ਗੱਲ ਸਮਝਾਈਓ, ਜਿਹੜੇ ਵਿੱਚ ਕੈਮਰਾ ਕਰਿਓ ਇੱਧਰ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖਦੇ ਤਾਂ ਰੰਗ ਦੇਖੋ, ਜਿਹੜਾ ਬਾਜ਼ਾਰ 'ਚ ਵਿਕਦਾ ਉਹਨਾਂ ਕਿੰਨਾ ਫਰਕ ਹੈ।
ਦੇਖੋ ਦੇਖੋ ਉਹ ਤੁਹਾਡਾ ਹਰੇ ਰੰਗ ਦਾ ਹੋ ਗਿਆ ਤਾਂ ਪਿਓਰ ਕਾਲੀ ਰਸ ਵੈਨ, ਔਰ ਇੰਨੀ ਕਿ ਉਹਦੇ ਵਿੱਚ ਮਿਲਾਵਟ ਵੀ ਹੁੰਦੀ, ਪਾਣੀ ਹੁੰਦਾ, ਇਹਦੇ ਵਿੱਚ ਮਿਲਾਵਟ ਨਹੀਂ ਹੋਗੀ, ਪਿਓਰ।
ਹੂੰ ਹੂੰ
ਨਹੀਂ ਦੇਖ ਲਓ, ਕੋਈ ਵੀ ਆਊਗਾ ਨਹੀਂ। ਤਿੰਨ ਵਾਰੀ ਫਿਲਟਰ ਲਾਏ ਆ,
ਬਰਫ਼ ਵੀ ਹੈ, ਬਰਫ਼ ਵੀ ਪਾਈ ਹੋਈ ਹੈ।
ਬਰਫ਼ ਵੀ, ਨਮਕ ਵੀ, ਇੱਥੇ ਫਿਲਟਰ ਲਾ ਕੇ ਫੇਰ ਇਹਨਾਂ ਪੁਣਨੀ ਆ।
ਤਾਂ ਇਹ ਮਹਾਰਾਜ ਵੱਲੋਂ ਹੀ ਬਖਸ਼ਿਸ਼ ਹੈ ਤੇ ਬਰਕਤਾਂ ਤਾਂ ਹੀ ਆ।
ਮਹਾਰਾਜ ਵੱਲੋਂ, ਮਹਾਰਾਜ ਵੱਲੋਂ ਆਪੇ ਹੀ ਉਹ ਸਕੀਮ ਬਣਾ ਦਿੰਦਾ, ਆਪੇ ਉਹ ਦੇ ਦਿੰਦਾ।
ਹਾਂ ਹੂੰ
ਆ ਇੱਥੋਂ ਟੁੱਲੂ ਪੰਪ ਲੱਗਾ ਆ, ਇਹ ਇਹਨੇ ਰਸ ਏਦਾਂ ਹੀ ਜਾਣੀ ਇਹਨੂੰ।
ਅੱਛਾ,
ਹੋ ਜਾਓ
ਤਾਂ ਦੇਖੋ ਇੱਧਰ ਵੀਰ ਅੱਧ ਘਰ ਤਿਆਰ ਕਰੀ ਜਾਂਦੇ ਆ
ਆ ਆ ਤਕਨੀਕ ਸਾਡੀ।
ਕਿ ਚਾਈ ਚਾਈ ਬਰਤਨ ਸਾਫ਼ ਕਰਾਂ, ਚਾਈ ਚਾਈ ਪੋਚੇ ਲਾਵਾਂ ਮੈਂ, ਚਾਈ ਚਾਈ ਆਉਂਦੀ ਜਾਂਦੀ ਸੰਗਤ ਨੂੰ ਗੰਨੇ ਦੀ ਰਸ ਵਰਤਾਵਾਂ ਮੈਂ, ਚਾਈ ਚਾਈ ਤੇਰਾ ਓਟ ਆਸਰਾ ਲੈ ਕੇ ਗੰਨੇ ਨੇ ਨਿਚੋੜੇ, ਮਾਲਕਾ ਤੇਰਾ ਸਭ ਕੁਝ ਦਿੱਤਾ ਹੈ, ਤੇਰਾ ਦਿੱਤਾ ਬਹੁਤ ਕੁਝ ਹੈ, ਬਸ ਇੱਕੋ ਬੇਨਤੀ ਕਰਦਾ ਕਿ ਕਦੇ ਤੇਰੇ ਚਰਨਾਂ ਨਾਲ ਪੈਣ ਨਾ ਮੇਰੇ ਵਿਛੋੜੇ, ਮੇਰੇ ਰੂਹ ਦੇ ਕਦੇ ਪੈਣ ਨਾ ਤੇਰੇ ਚਰਨਾਂ ਤੋਂ ਵਿਛੋੜੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਗੰਨੇ ਦਾ ਗੰਨੇ ਦੀ ਰਸ ਦਾ ਜਿਹੜਾ ਲੰਗਰ ਇੱਥੇ ਲੱਗਿਆ ਹੋਇਆ, ਛਬੀਲ ਲੱਗੀ ਹੋਈ ਹੈ। ਔਰ ਹਰ ਸਾਲ ਬਾਰਾਂ ਤਰੀਕ ਨੂੰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਸਾਡੇ ਵੱਡੇ ਵੀਰ sarpanch sandeep Singh ਭੰਗਲਾ ਵਾਲੇ ਇਹ ਅਤੇ ਇਹਨਾਂ ਦੇ ਸਾਥੀ ਜਿੰਨੇ ਵੀ ਸੇਵਾਦਾਰ ਆ, ਰਲ ਮਿਲ ਕੇ ਇੱਥੇ ਛਬੀਲ ਲਾਉਂਦੇ ਆ। ਹਰ ਸਾਲ ਅਸੀਂ ਵੀ ਆਉਂਦੇ ਆ ਔਰ ਸੇਵਾਦਾਰਾਂ ਅੰਦਰ ਚਾਅ, ਉਤਸ਼ਾਹ, ਭਾਵਨਾ ਤੁਸੀਂ ਦੇਖੋ ਕਿੰਨੀ ਹੈ। ਇਹ ਦੁਕਾਨਦਾਰ ਵੀਰ ਨੇ, ਕੁਝ ਡਰਾਈਵਰ ਵੀਰ ਨੇ ਜਿਹੜੇ ਆਪਣੇ ਤਨ ਮਨ ਧਨ ਨਾਲ ਸੇਵਾ ਕਰਦੇ। ਔਰ ਇੱਕ ਵੱਡੀ ਗੱਲ ਮੈਨੂੰ ਇੱਥੇ ਪਤਾ ਲੱਗੀ ਕਿ ਹਰ ਸਾਲ ਇੱਕ ਵੱਖਰਾ ਖੇਤ ਰੱਖਿਆ ਜਾਂਦਾ ਜਿਹਦੇ ਵਿੱਚ ਜਿੰਨੇ ਵੀ ਗੰਨੇ ਹੁੰਦੇ ਆ ਉਹ ਸੇਵਾ ਲਈ ਜਿਹੜੇ ਆ ਵਰਤੇ ਜਾਂਦੇ ਆ, ਸੇਵਾ ਦੇ ਲਈ ਆਉਂਦੇ ਆ। ਔਰ ਰਸ ਜਿਹੜਾ ਇਹ ਆਉਂਦੀ ਜਾਂਦੀ ਸੰਗਤ ਨੂੰ ਰਸ ਪਿਲਾਉਂਦੇ ਆ, ਗੰਨੇ ਰਸ ਪਿਲਾਉਂਦੇ ਆ, ਉਹਦੇ ਨਾਲ ਦੀ ਨਾਲ ਕਹਿੰਦੇ ਸਾਡੇ ਮਨ ਵਿੱਚ ਇਹੀ ਚਾਅ ਹੁੰਦਾ, ਇਹੀ ਅਰਦਾਸ ਹੁੰਦੀ, ਇਹੀ ਦੁਆ ਹੁੰਦੀ ਆ ਕਿ ਜਿੰਨੇ ਵੀ ਇੱਥੋਂ ਛਬੀਲ ਛਕ ਕੇ ਜਾਂਦੇ ਆ, ਲੰਗਰ ਛਕ ਕੇ ਜਾਂਦੇ ਆ, ਸਾਰਿਆਂ ਦੀ ਜ਼ਿੰਦਗੀ ਵਿੱਚ ਰਸ ਭਰ ਜਾਵੇ। ਤਾਂ ਹੁਣ ਤੁਹਾਨੂੰ ਰੂਬਰੂ ਕਰਦੇ ਆ ਸਾਡੇ ਵੱਡੇ ਵੀਰ sarpanch sandeep Singh ਭੰਗਲਾ ਦੇ, ਸੌ ਪਿੰਡਾਂ ਦਾ ਸਰਪੰਚ ਹੈ ਸਾਡਾ ਭਰਾ। ਔਰ ਇਹਨਾਂ ਨੂੰ ਰੂਬਰੂ ਕਰੀ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਸੰਦੀਪ ਸਰਪੰਚ ਉਹਨਾਂ ਦਾ ਸੁਭਾਅ ਵੀ ਗੰਨੇ ਵਰਗਾ, ਜਿੱਥੇ ਖੜ ਗਏ ਉੱਥੇ ਤਾਂ ਡਟ ਕੇ ਖੜੇ ਆ, ਪਰ ਇਹਨਾਂ ਨੂੰ ਚਾਹੇ ਤੋੜੋ, ਚਾਹੇ ਮਰੋੜੋ, ਚਾਹੇ ਕੁਚਲੋ, ਚਾਹੇ ਪੀੜੋ, ਅੰਦਰੋਂ ਰਸ ਨਿਕਲਦਾ, ਉਹ ਵੀ ਮਿੱਠਾ ਹੈ।
ਬਿਲਕੁਲ ਦੇਖੋ, ਸੂਰੀ ਸਾਹਿਬ, ਆਹ ਗੱਲ ਜਿਹੜੀ ਰਸ ਵਾਲੀ ਕਹੀ ਹੈ ਨਾ, ਇਹ ਤਾਂ ਮੇਰੇ ਲਈ ਇੰਨੀ ਕੁ ਆ, ਮੈਨੂੰ ਆ ਮੇਰੇ ਜਿੰਨੇ ਵੀ ਪਿੰਡ ਦੇ ਆ ਜਾਂ ਹੋਰ ਆ, ਕਹਿੰਦੇ ਆ ਤੂੰ ਇਹਨਾਂ ਤੂੰ ਵਿਰੋਧੀਆਂ 'ਚ ਵੀ ਨਹੀਂ ਕਦੇ ਗੁੱਸੇ ਹੁੰਦਾ।
ਸਰਪੰਚ ਸਾਹਿਬ, ਹੂੰ
ਮੈਂ ਕਿਹਾ ਨਹੀਂ ਜੀ, ਮੇਲੇ ਮੇਲੇ ਦਾ ਜਿਹੜਾ ਵਿਰੋਧੀ ਵੀ ਆਊਗਾ, ਮੈਂ ਉਹਦੇ ਵੀ ਮੋਹਰ ਲਾ ਕੇ ਦਬ ਸੱਟ ਪਟਕ ਕੰਮ ਕਰਾਏ ਆ ਪੰਜ ਸਾਲ।
ਸੁਭਾਅ ਆ ਜੀ।
ਕੋਈ ਇੱਦਾਂ ਦੇ ਬੰਦੇ ਵੀ ਮੇਰੇ ਐਨ ਵਿਰੋਧੀ, ਉਹਨਾਂ ਦੇ ਵੀ ਮੋਹਰ ਲਾ ਕੇ ਨੀਲੇ ਕਾਰਡ ਬਣਾਏ ਆ।
ਹੂੰ
ਪਰ ਇਹ ਆ ਕਿ ਮੇਰਾ ਸੁਭਾਅ ਹੀ ਇੱਦਾਂ ਦਾ ਕਿ ਨਹੀਂ ਕੋਈ ਨਹੀਂ ਪਿਆਰ,
ਉਹ ਪਿਆਰਾ ਸੁਭਾਅ, ਅਸੀਂ ਵੀ ਤਾਂ ਹੀ ਆ ਜਾਂਦੇ ਆ, ਹਰੇਕ ਜਗ੍ਹਾ ਸਾਡੇ ਕੋਲ ਵੀ ਨਹੀਂ ਜਾ ਹੁੰਦਾ ਖਬਰਾਂ ਛੱਡ ਕੇ।
ਕਿਉਂਕਿ ਜਿਹੜਾ ਵਿਸਾਖੀ ਦਾ ਲੰਗਰ ਵਾ, ਇਹਨੂੰ ਹਰ ਸਾਲ ਵੀਹ ਸਾਲ ਦੀ ਤਰ੍ਹਾਂ ਸਾਡੇ ਜਿੰਨੇ ਮਿੱਤਰ ਸੱਜਣ ਵਾ, ਪਰ ਮੇਰੇ ਇਕੱਲਿਆਂ ਦਾ ਕੋਈ ਨਹੀਂ ਹੈ, ਖਾਸ ਖਾਸ ਕਰਕੇ ਜਿ
ਹੂੰ ਹੂੰ ਚਲੋ ਮੈਂ ਦੱਸ ਦਵਾਂ ਨਾਲ ਦੀ ਨਾਲ ਦਰਸ਼ਕਾਂ ਨੂੰ, ਅਸੀਂ ਬੇਲਣੇ ਬੰਦ ਕਰਾਏ ਆ ਵੀਡੀਓ ਕਰਕੇ ਕਿਉਂਕਿ ਸਾਊਂਡ ਦੀ ਪ੍ਰੋਬਲਮ ਆਉਂਦੀ ਆ।
ਚਲਾਓ।
ਔਰ ਸੰਦੀਪ ਸਰਪੰਚ ਸਾਹਿਬ, ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੁੰਦਾ, ਜਿਹੜੇ ਤੁਸੀਂ ਵਿਰੋਧ ਵਿਰੋਧ ਦੀ ਵੀ ਗੱਲ ਕੀਤੀ ਆ, ਦੇਖੋ ਗੰਨਾ ਆ, ਜਿੱਥੇ ਗੱਠ ਆ ਉੱਥੋਂ ਰਸ ਨਹੀਂ ਆਉਂਦਾ, ਜਿੱਥੇ ਗੱਠ ਹੈ ਨਹੀਂ ਉੱਥੇ ਪੂਰਾ ਰਸ ਆ।
ਹਾਂ, ਉੱਥੇ ਰਸ ਆਣ।
ਤਾਂ ਜ਼ਿੰਦਗੀ ਵਿੱਚ ਗੱਠ ਨਹੀਂ ਹੋਣੀ ਚਾਹੀਦੀ।
ਗੱਠ ਤਾਂ ਰੱਖਣੀ ਨਹੀਂ ਕਦੇ ਵੀ, ਗੱਠ ਤਾਂ ਆਪਾਂ ਤੋੜੇ ਦੇਣੀ ਹੈ ਵੱਢ ਵੁੱਢ ਕੇ, ਕਿਉਂਕਿ ਜਿਹੜਾ ਸਾਡਾ ਮਿੱਤਰ ਪੇਰ ਵਾ, ਜਿੰਨੇ ਵੀ ਮੇਰੇ ਸਾਥੀ ਆ, ਸਾਰੇ ਆਪਣੇ ਹੀ ਆ, ਕਿਉਂਕਿ ਬਿਨਾਂ ਇਕੱਲਾ ਨਹੀਂ ਲੰਗਰ ਲਾ ਸਕਦਾ ਕੋਈ ਵੀ, ਕਿਉਂਕਿ ਇੱਥੇ ਸੇਵਾ ਦੇ ਬੰਦੇ ਬਹੁਤ ਚਾਹੀਦੇ ਆ, ਕਿਉਂਕਿ ਜਿੰਨੀ ਦੁਨੀਆ ਆ, ਜਿੰਨੇ ਸੇਵਾਦਾਰ, ਘੱਟੋ ਘੱਟ ਸੌ ਬੰਦਾ ਤਾਂ ਸੇਵਾ ਨੂੰ ਚਾਹੀਦਾ।
ਹੂੰ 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 ਸਾਰੇ ਹੀ ਸਾਡੇ ਆਪਣੇ ਆ। ਹੂੰ ਹੂੰ ਚਲਾ ਦੋ। ਹੂੰ ਜੀ ਜੀ ਜੀ।
ਜਿੰਨੇ ਨਿਆਣੇ ਕਰਿਆਮ ਦੀਆਂ ਬੁੜੀਆਂ ਵੀ ਆ, ਵੱਧ ਤੋਂ ਵੱਧ ਲੇਬਰ, ਜਾਣੀ ਇੱਥੇ ਕੋਈ ਦੂਆ ਨਹੀਂ, ਆਪਣੇ ਆਪ ਆ ਜਾਂਦੇ ਆ ਬਾਰਾਂ ਤਰੀਕ ਨੂੰ ਸੇਵਾ ਕਰਨ। ਤੇ ਹਾਂ,
ਘਰ ਦੇ ਝਮੇਲੇ ਛੱਡ ਕੇ ਇੱਥੇ ਆ ਜਾਂਦੇ ਆ ਨਾ, ਕਹਿੰਦੇ ਝਮੇਲੇ ਅੱਜ ਛੱਡ ਦੇਣੇ ਆ।
ਮਹਾਰਾਜ ਦੀ ਕਿਰਪਾ ਇੰਨੀ ਕੁ ਆ, ਆਪੇ ਹੀ ਮਹਾਰਾਜ ਬੁਲਾ ਲੈਂਦਾ।
ਹੂੰ
ਔਰ ਇੱਕ ਖੇਤ ਗੰਨੇ ਦਾ ਅਸੀਂ ਰਲ ਕੇ ਰੱਖੀਦਾ, ਰੱਖ ਲੈਣਾ ਇੱਕ ਥਾਂ, ਜਿੱਦਾਂ ਥੋੜ੍ਹੇ ਥੋੜ੍ਹੇ ਸਾਰੇ ਨੂੰ ਪੈਸੇ ਦੇ ਦਿੰਦੇ ਮੈਨੂੰ ਜਿੱਦਾਂ।
ਹੂੰ ਹੂੰ ਜੀ ਜੀ। ਆਪਾਂ ਬੇਲਣਾ ਦਿਖਾ ਦਈਏ ਹੁਣ ਸੰਗਤ, ਦੋ ਬੇਲਣੇ ਲਾਏ ਆ।
ਹਾਂ, ਦਿਖਾ ਲਓ, ਦੇਖੋ ਦੋ ਵੇਲਣੇ ਇਕੱਠੇ ਹੀ ਟਰੈਕਟਰ ਨਾਲ ਚੱਲਦੇ, ਪਹਿਲੇ ਦਿਨ ਤੋਂ ਵੀਹ ਸਾਲ ਹੋ ਗਏ ਇਹਨੂੰ ਤਿਆਰ ਹੋਏ ਨੂੰ।
ਹੂੰ ਹੂੰ
ਇਹ ਇੱਥੋਂ ਏਰੀਏ ਦੇ ਵਿੱਚ ਬਾਲੀ ਆ, ਬਹੁਤ ਮਸ਼ਹੂਰ ਬਰਾਮ ਅੱਡੇ 'ਚ, ਉਹਦੀ ਉਹਨਾਂ ਦਾ ਖਾਸ ਸਾਰੀ ਉਮਰ ਵੇਲਣੇ ਦਾ ਹੀ ਕੰਮ ਆ।
ਹੂੰ ਜੀ ਜੀ।
ਉਹਨੇ ਮੈਨੂੰ ਤਕਨੀਕ ਇਹ ਬਣਾ ਕੇ ਦਿੱਤੀ ਸੀ।
ਆਹ ਦਿਖਾਓ ਭਾਜੀ ਮਾੜਾ ਜਿਹਾ,
ਲਾਓ ਵਿੱਚ, ਲਾ ਦਿਓ, ਲਾ ਦਿਓ।
ਲਾਓ ਇੱਕ ਵਿੱਚ ਲਾਓ। ਇਹ ਅਦਰਕ, ਮੇਰੇ ਕਈ ਯਾਰ ਅਦਰਕ ਨੂੰ ਅਦਕਰ ਵੀ ਕਹਿੰਦੇ ਆ।
ਅਦਕਰ ਵੀ ਕਹਿੰਦੇ ਆ, ਪੂਤਨਾ ਵੀ ਕਹਿੰਦੇ।
ਤਾਂ ਤਾਂ
ਹੁਣ ਤੁਹਾਨੂੰ ਪੂਤਨਾ ਵੀ ਲਾ ਕੇ ਦਿਖਾਲਦੇ ਆ।
ਹੂੰ ਤਾਂ ਅਦਕਰ ਵੀ ਜਾਂਦਾ ਜੀ ਵਿੱਚ ਬੇਲਣੇ ਦੇ, ਪੂਤਨਾ ਵੀ ਜਾਂਦਾ। ਤਾਂ ਆਪਣੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡੀ ਜਾਂਦੀ ਏ।
ਆ ਦੇਖਿਓ ਵਿਜੇ,
ਵਿਜੇ ਦਿਖਾ ਬਈ,
ਠੰਡਾ ਠੰਡਾ ਪੂਤਨਾ,
ਠੰਡਾ ਠੰਡਾ ਪੂਤਨਾ ਹੈ, ਕਰਾਰਾ ਪੂਤਨਾ।
ਠੰਡਾ ਠੰਡਾ ਪੂਤਨਾ ਲਾ, ਐਨ ਠਰਿਆ ਪੂਤਨਾ ਵੀ ਲਾਣਾ, ਔਰ ਨਿੰਬੂ, ਅਦਕਰ, ਕਾਲਾ ਲੂਣ, ਬਰਫ।
ਹਾਂ ਅੱਛਾ, ਪੂਰੀ ਟੈਕਨੀਕ ਵੀ ਦਿਖਾ ਦਈਏ।
ਤਕਨੀਕ ਦੇਖੋ ਸਾਡੀ ਕਿੰਨੀ ਆ।
ਹਾਂ
ਅਸੀਂ ਇਦਾਂ ਨਹੀਂ ਵੀ ਦੇਖੋ ਹੁਣ ਦੋਵੇਂ ਫਿਲਟਰ ਹੁੰਦੀ ਪਹਿਲਾਂ ਇੱਥੇ ਉੱਪਰ ਜਾਲੀ ਲੱਗੀ, ਔਰ ਇਹਦੇ ਵਿੱਚ ਵੀ ਫਿਲਟਰ ਲਾਏ ਆ।
ਹੂੰ ਅੱਛਾ।
ਜਿਹੜਾ ਵਿੱਚ ਇੱਕ ਫਿਲਟਰ ਪਾਣੀ ਵਾਲਾ ਆਉਂਦਾ ਇਹਦਾ ਬੜਾ, ਉਹ ਇਹਦੇ ਵਿੱਚ ਲਾ ਕੇ ਇਹਦੇ ਅੰਡਰ ਫੇਰ ਵੀ ਜਾਲੀ ਲੱਗੀ ਉਹ, ਫੇਰ ਸਾਡੀ ਜਾਣੀ ਆ ਰਸ ਉਧਰ।
ਹੂੰ ਅੱਛਾ। ਹੂੰ ਤਾਂ ਇਹ ਮਹਾਰਾਜ ਵੱਲੋਂ ਹੀ ਬਖਸ਼ਿਸ਼ ਆ ਤੇ ਬਰਕਤਾਂ ਤਾਂ ਹੀ ਆ।
ਮਹਾਰਾਜ ਵੱਲੋਂ, ਮਹਾਰਾਜ ਵੱਲੋਂ ਆਪੇ ਹੀ ਉਹ ਸਕੀਮ ਬਣਾ ਦਿੰਦਾ, ਆਪੇ ਹੀ ਉਹ ਦੇ ਦਿੰਦਾ।
ਹਾਂ ਹੂੰ
ਆ ਇੱਥੋਂ ਟੁੱਲੂ ਪੰਪ ਲੱਗਾ ਆ, ਇਹ ਇਹਨੇ ਰਸ ਏਦਾਂ ਹੀ ਜਾਣੀ, ਇਹਨੂੰ ਹੋ ਜਾਓ,
ਅੱਛਾ।
ਤਾਂ ਆਹ ਦੇਖੋ ਇੱਧਰ ਵੀਰ ਅਧਕਰ ਤਿਆਰ ਕਰੀ ਜਾਂਦੇ ਆ।
ਆ ਆ ਤਕਨੀਕ ਸਾਡੀ ਦੇਖੀ ਪੁੱਤ ਇਹਨੂੰ ਜਾ, ਤਕਨੀਕ ਸਾਡੀ ਏਦਾਂ ਬਣਾ ਲਈਦੀ ਆ ਤਾਰ, ਇਹਦੇ ਵਿੱਚ ਪਾਈ ਜਾਣੇ ਨਿੰਬੂ ਅਧਕਰ, ਸਿੱਧੇ ਬੇਲਣੇ ਦੇ ਵਿੱਚ ਪੂਰ ਪੂਰਾ ਮੰਡੀ ਫਰੈਸ਼ ਐਨ ਅੱਜ ਹੀ ਸਵੇਰੇ ਲਿਆਂਦਾ ਮੇਕਾ ਛੱਡ ਕੇ।
ਹੂੰ ਅੱਧ ਅਧਕਰ ਵੀ ਪੂਰਾ ਪਿਓਰ ਆ। ਹਾਂ, ਫਰੈਸ਼ ਐਨ ਪੂਰਾ, ਮਹਿਕਾਂ ਛੱਡਦਾ।
ਔਰ ਜਿੰਨੀ ਵੀ ਤਕਨੀਕ ਵਾ ਸਾਡੀ ਆ ਸਾਰੀ ਉਹਦੇ ਨਾਲ ਆਟੋਮੈਟਿਕਲ ਆਟੋਮੈਟਿਕਲ ਇੱਥੇ ਆਈ ਜਾਣੀ ਆ।
ਹੂੰ ਹੂੰ ਆਹ ਧਾਰ ਦੇਖੋ ਹੈ।
ਇਹ ਦੇਖੋ ਐਨ ਬਿਲਕੁਲ ਪੁਣ ਕੇ ਆਊਗੀ, ਪੁਣ ਕੇ ਆਣੀ ਇੱਥੇ, ਫਿਰ ਮੂਹਰੇ ਤਿੰਨੀ ਵਾਰੀ
ਹੂੰ ਅੱਛਾ, ਪਿੱਛੋਂ ਫਿਲਟਰ ਹੋ ਕੇ ਆਉਂਦੀ, ਇੱਥੇ ਫਿਰ ਕਰਦੇ ਆ।
ਫਿਰ ਫਿਰ ਦੇਖੋ ਬਰੀਕ ਕੱਪੜੇ 'ਚ ਤਿੰਨ ਵਾਰੀ ਪਿੱਛੇ ਤਿੰਨ ਨਹੀਂ, ਦੇਖ ਲਓ ਕੋਈ ਵੀ ਆਊਗਾ ਨਹੀਂ।
ਹੂੰ ਔਰ ਇਹ 'ਚ ਵੀ ਕੋਈ ਦਾਣਾ ਨਹੀਂ ਆ ਰਿਹਾ ਮਤਲਬ। ਹੂੰ ਬਰਫ਼ ਵੀ ਹੈ, ਬਰਫ਼ ਵੀ ਪਾਈ ਹੋਈ ਆ।
ਤਿੰਨ ਵਾਰੀ ਫਿਲਟਰ ਲਾਏ ਆ, ਬਰਫ਼ ਵੀ ਨਮਕ ਵੀ ਇੱਥੇ ਫਿਲਟਰ ਲਾ ਕੇ ਫਿਰ ਇਹਨਾਂ ਪੁਣਨੀ ਆ ਪੁਣ ਕੇ।
ਹੂੰ ਅੱਛਾ, ਇਹ ਸ਼ਹਿਰ ਜਾ ਕੇ ਲਓ ਤਾਂ ਕਹਿੰਦੇ ਸ਼ੂਗਰ ਕੇਨ ਜੂਸ ਆ, ਤੀਹ ਰੁਪਏ ਕਾ ਮਿਲੇਗਾ, ਨਿੰਬੂ ਡਾਲ ਕੇ ਔਰ ਪੁਦੀਨਾ ਡਾਲ ਕੇ।
ਆਹੋ
ਇੱਥੇ ਅਸੀਂ ਕਹਿੰਦੇ ਕਿ ਤੁਹਾਡੀ ਜ਼ਿੰਦਗੀ 'ਚ ਰਸ ਭਰਨਾ।
ਮੈਂ ਕਹਿੰਦਾ ਉੱਥੇ ਤਾਂ ਇੰਨਾ ਕੁ ਗਲਾਸ ਉਹ ਤੀਹ ਰੁਪਏ ਦਾ ਦਿੰਦੇ ਆ, ਸਾਡੇ ਮਹਾਰਾਜ ਦੀ ਕਿਰਪਾ ਆ, ਇਹ ਕੋਈ ਦੂਆ ਨਹੀਂ, ਖੁੱਲ੍ਹਾ ਬਿਲਕੁਲ ਖੁੱਲ੍ਹਾ,
ਹੂੰ ਬਾਰ-ਬਾਰ ਬੇਨਤੀਆਂ ਹੋ ਰਹੀਆਂ ਕਿ ਆ ਜਾਓ ਬਸ।
ਕਿਸੇ ਦੀ ਕੈਨੀ ਕੋਈ ਗਰੀਬ ਕੋਈ ਇੱਥੇ ਕੋਈ ਫਰਕ ਨਹੀਂ ਹੈ ਸਾਡਾ।
ਹੂੰ ਅੱਛਾ, ਇਹ ਕਲਰ ਦੇਖੋ ਕਿੰਨਾ ਡਿਫਰੈਂਟ ਹੈ ਸ਼ਹਿਰ ਜਿਹੜਾ ਸ਼ਹਿਰ ਜਿਹੜਾ ਹੁੰਦਾ ਨਾ।
ਬਿਲ ਦੇਖੋ ਸ਼ਹਿਰ ਵਾਲੇ ਜਿਹੜੇ ਹੁੰਦੇ ਨਾ, ਉਹ ਤਾਂ ਗੰਨੇ ਉਹਨੇ ਵੱਢ ਕੇ ਧੋਤੇ ਉਹ ਹੁੰਦੇ ਆ, ਇੱਕ ਉੱਦਾਂ ਵੀ ਪੰਜੀ ਚੌਂ ਦੇ ਨਹੀਂ ਆਣੇ ਆ।
ਹੂੰ
ਇਹਦਾ ਇਹ ਬਸ ਇਹਦਾ ਨਾਲੇ ਬਿਲਕੁਲ ਪਿਓਰ ਵਾ ਬਿਲਕੁਲ, ਔਰ ਤਾਜ਼ੇ ਬਿਲਕੁਲ ਤਾਜ਼ੇ।
ਉਹ ਮੁੜ ਮੁੜ ਕੇ ਪਾਉਂਦੇ ਆ, ਤੁਸੀਂ ਇੱਕ ਵਾਰੀ ਜਿਹੜਾ ਨਿਕਲ ਜਾਂਦਾ ਬੇਲਣੇ ਚੋਂ ਦੁਬਾਰ ਚ ਨਹੀਂ। ਅੱਛਾ, ਮੈਂ ਜ਼ਰੂਰ ਚਾਹਾਂਗਾ ਸਾਡੇ ਪਰਿਵਾਰਕ ਸਰਪੰਚ ਸਾਹਿਬ ਇੱਕ ਗੱਲ ਸਮਝਾਈਓ, ਜਿਹੜੇ ਵੀ ਕੈਮਰਾ ਕਰਿਓ ਇੱਧਰ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖਦੇ ਤਾਂ ਰੰਗ ਦੇਖੋ ਜਿਹੜਾ ਬਾਜ਼ਾਰ 'ਚ ਵਿਕਦਾ ਉਹਨਾਂ ਕਿੰਨਾ ਫਰਕ ਹੈ।
ਦੇਖੋ ਦੇਖੋ ਉਹ ਤੁਹਾਡਾ ਹਰੇ ਰੰਗ ਦਾ ਹੋ ਗਿਆ ਤਾਂ ਪਿਓਰ ਕਾਲੀ ਰਸ ਵਾ ਐਨ, ਔਰ ਇੰਨੀ ਕਿ ਉਹਦੇ ਵਿੱਚ ਮਿਲਾਵਟ ਵੀ ਹੁੰਦੀ, ਪਾਣੀ ਹੁੰਦਾ, ਇਹਦੇ ਵਿੱਚ ਮਿਲਾਵਟ ਨਹੀਂ ਹੋਗੀ, ਪਿਓਰ।
ਹੂੰ ਹੂੰ ਜੀ
ਔਰ ਤੁਹਾਨੂੰ ਕਿਉਂਕਿ ਦੇਖੋ ਜ਼ਿਆਦਾ ਨਾ ਜਿਹੜਾ ਗੁਰੂ ਕਾ ਲੰਗਰ ਵਾ, ਇਹਨੂੰ ਕਦੇ ਵੀ ਬਖਸ਼ ਹੁੰਦੀ ਆ।
ਹੂੰ ਹੂੰ
ਅਰਦਾਸ ਮਹਾਰਾਜ ਦੀ ਇੰਨੀ ਕੁ ਤਾਕਤ ਵਾ, ਜਦੋਂ ਅਰਦਾਸ ਹੋ ਕੇ ਸਵੇਰੇ ਭੋਗ ਲਵਾਇਆ ਤਾਂ ਉਹ ਮਹਾਰਾਜ ਆਪੇ ਜਾਣਦਾ ਵੀ ਇਹਨੂੰ ਕਿੰਨਾ ਕਿੱਦਾਂ ਕਿੱਦਾਂ ਦਾ ਰਸ ਭਰਨਾ ਇਹ 'ਚ।
ਹੂੰ ਆਹ ਉਹ ਤਾਂ ਸਾਰੇ ਜ਼ਿੰਦਗੀ ਰਸ ਭਰਦਾ, ਲੂਣ ਅਸੀਂ ਪਾ ਦਿੰਦੇ ਆ।
ਦੇਖੋ ਹਾਂ ਲੂਣ ਤਾਂ ਆਪਣੇ ਜਿਹੜੇ, ਚਲੋ ਮੈਂ ਕਹਿੰਦਾ ਲੂਣ ਪਾਉਣ ਵਾਲਿਆਂ ਦਾ ਵੀ ਭਲਾ ਰਹੇ, ਕਿਉਂਕਿ ਜੇ ਉਹਨਾਂ ਦੇ ਆਪਣੇ ਲੂਣ ਪਾਣੇ ਵਾਲੇ ਵੀ ਸਾਡੇ ਜਲੀ ਜਾਣ, ਉਹਨਾਂ ਦੇ ਵੀ ਟਾਈਮ ਕੱਢ ਕੇ ਉਹਦੇ ਬਣਾਏ ਵਾ।
ਚਲੋ ਹਾਂ ਹੂੰ ਸਭ ਸਭ ਉਹਦੇ ਹੀ ਬਣਾਏ ਆ, ਸਭ ਉਹਦੇ ਹੀ ਬਣਾਏ ਆ।
ਪਰ ਸੰਗਤਾਂ ਦੀਆਂ ਲਾਈਨਾਂ ਲੱਗੀਆਂ, ਚੱਲ ਚੱਲ ਮੋਰ ਨੂੰ ਚਲੋ ਮੇਰਾ ਬੱਚੇ ਤੇ ਤੇ ਇਹਦਾ ਇੱਦਾਂ ਆ, ਸਾਡੇ ਅੱਧੇ ਦੁਨੀਆ ਇੱਥੇ ਸੰਗਤ ਆਉਂਦੀ ਆ, ਬਾਹਰੋਂ ਬਾਹਰ ਛਕਦੀ ਆ।
ਜੀ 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 ਅੱਛਾ, ਮੈਨੂੰ ਜਦੋਂ ਅਸੀਂ ਰਾਜਾ ਸਾਹਿਬ ਦੇ ਲਈ ਵੀ ਤੁਸੀਂ ਲੰਗਰ ਲਾਇਆ ਸੀ, ਹਾਂ ਤਿੰਨ ਦਿਨ ਲਾਉਨੇ ਆ, ਉਹ ਤਾਂ ਪੂਰੀ ਦੁਨੀਆ ਤੱਕ ਜਿਹੜੀ ਵੀਡੀਓ ਪਹੁੰਚੀ ਸੀ।
ਦੇਖੋ ਕਿੰਨੀਆਂ ਲਾਈਨਾਂ ਲੱਗ ਜਾਣੀਆਂ ਇੱਧਰ ਨੂੰ ਵੀ। ਹਾਂਜੀ ਉਹ ਤਿੰਨ ਦਿਨ ਲਾਈਦਾ ਪੱਕਾ ਹੀ, ਅਗਸਤ ਸਤੰਬਰ 'ਚ। ਦੇਖੋ ਉਹ ਵੀਡੀਓ ਪੀਵੀ ਬੱਤੀ ਮਾਧਿਅਮ ਰਾਹੀਂ ਇੰਨੀ ਕੁ ਦੁਨੀਆ ਨੇ ਦੇਖੀ, ਉਹਦੇ ਵਿੱਚ ਨਾ ਇੱਕ ਰੀਲ ਕੱਟ ਕੇ ਮੇਰੀ ਬਣਾਈ ਕਿ ਜਿਹੜੇ ਗੱਡੀ ਤਿੰਨ ਦਿਨ ਸੇਵਾ ਕਰਦਾ ਹੈ ਉਹ ਸਾਲ ਭਰ ਗੱਡੀ ਨਹੀਂ ਖੜਦੀ।
ਜੀ ਹੂੰ ਹੂੰ
ਉਹ ਰੀਲ ਵੇ ਮਹਾਰਾਜ ਕਿਰਪਾ ਅਰਬਾਂ ਮਿਲੀਅਨ ਵਿਊ ਆਏ ਉਹਨੂੰ।
ਅੱਛਾ, ਮੈਂ ਨਾ ਇੱਧਰ ਇੱਕ ਖੂਬਸੂਰਤ ਤਸਵੀਰ ਦਿਖਾਉਣ ਲੱਗਾ ਵੀ ਜੇ ਦਿਖਾ, ਸੇਕ ਦੇਖੋ ਉੱਤੇ ਕਿੰਨਾ, ਟੈਂਪੂ ਦੀ ਜਿਹੜੇ ਵਿੱਚ ਬੈਠੇ ਨੇ ਯਾਤਰੀ ਔਰ ਟੈਂਪੂ ਵਾਲਾ ਜਿਹੜਾ ਚਾਲਕ ਹੈ ਸਾਡਾ ਵੀਰ।
ਟੈਂਪੋ ਹਾਂ, ਪਰ ਉਹ ਵੀ ਰਸ ਪੀ ਕੇ ਜਾਊਗਾ।
ਹਾਂ
ਰਸ ਸਾਡੀ ਸੇਵਾ ਇੱਥੇ ਇੰਨੀ ਆ, ਤੈਨੂੰ ਮੈਨੂੰ ਸਭ ਪੀ ਕੇ ਜਾਊਗੇ।
ਹੂੰ ਇੱਕ ਹੋਰ ਫਾਇਦਾ ਦੱਸਦਾ, ਏਸੀ ਵਾਲੀ ਗੱਡੀ 'ਚ ਬੰਦਾ ਸ਼ੀਸ਼ਾ ਨਹੀਂ ਖੋਲਦਾ, ਇੱਧਰ ਜੇ ਖੁੱਲਾ ਸਾਰਾ ਕੁਝ, ਜੇ ਤਾਕੀ ਨਹੀਂ ਹੈ ਤਾਂ ਆਰਾਮ ਨਾਲ ਰਸ ਪੀ ਕੇ ਚੱਲੇ ਆ।
ਆਹ ਦੇਖੋ ਰਸ ਪੀਂਦੇ ਆ ਐਨ ਮਿੱਠੇ ਬਣ ਕੇ ਸਾਰੇ ਨਿਆਣੇ, ਬੱਚਾ ਸਕੂਲ ਦਾ ਪੀਂਦਾ।
ਆਹ ਖੂਬਸੂਰਤ ਤਸਵੀਰ ਦੇਖੋ, ਇੱਕ ਬੱਚਾ ਸਕੂਲ ਤੋਂ ਆਇਆ। ਹਾਂ
ਔਰ ਇੱਧਰ ਸਾਡੇ ਸੇਵਾਦਾਰ ਘਟਾਰੋਂ ਵਾਲੇ ਲੱਗੇ ਵਾ, ਭਟਾਰੋਂ, ਬੰਗਲਾ, ਹੰਸਰੋਂ, ਸਾਰੇ ਪਿੰਡ ਇੱਥੇ ਆਪਣੇ ਹੀ ਆ ਜੀ।
ਹੂੰ ਹੂੰ
ਕੋਈ ਵੀ ਮੇਰਾ ਇਦਾਂ ਦਾ ਨਹੀਂ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਅੱਛਾ, ਜਦੋਂ ਟੈਂਪੂ ਤੁਰਿਆ ਸਾਰੇ ਦੇ ਚਿਹਰੇ ਤੇ ਇੱਕ ਧਰਾਸ ਜਿਹਾ ਸੀ, ਹਨਾ?
ਖਾਸ ਸਾਡਾ ਬਿੱਲਾ ਨਿਊਜ਼ੀਲੈਂਡ ਖਾਸ ਜਿਹੜਾ ਸਾਡਾ, ਉਹਨੇ ਹਰ ਮੇਲੇ 'ਚ ਹਰ ਲੰਗਰ 'ਚ ਪੈਸੇ ਪਾਣੇ ਆ।
ਹਾਂ ਹਾਂ। ਤੇ ਸਾਡਾ ਲੱਕੀ ਮਲੈਤ ਵੀ ਪਿਛਲੇ ਸਾਲ ਮੈਨੂੰ ਇੱਥੇ ਮਿਲਿਆ ਸੀ, ਮੁੜ ਕੇ ਪੰਦਰਾਂ ਦਿਨ ਬਾਅਦ ਇੰਗਲੈਂਡ ਮਿਲ ਗਏ ਸੀ।
ਲੱਕੇ ਮਲੈਤ, ਚਲੋ ਉਹ ਤਾਂ ਆਹੋ ਆਹੋ ਤੁਸੀਂ ਪਰੋਂ ਇੱਥੇ ਸੀਗਾ ਉਸ ਰਾਤ ਦੇ ਲੰਗਰ ਨੂੰ, ਕਿਉਂਕਿ ਪਰੋਂ ਇੱਥੋਂ ਸਤਾਰਾਂ ਤਰੀਕ ਨੂੰ ਗਏ ਆ।
ਜੀ ਜੀ। ਮੈਨੂੰ ਪਤਾ ਨਹੀਂ ਸੀ, ਮੁੜ ਕੇ ਪੰਦਰਾਂ ਦਿਨਾਂ ਬਾਅਦ ਉਹਨੂੰ ਮੈਂ ਇੰਗਲੈਂਡ ਮਿਲੂੰਗਾ, ਸਬੱਬ ਬਣ ਗਿਆ।
ਆਹ ਦੇਖ ਲਓ, ਕੁਦਰਤੀ ਕੁਦਰਤੀ ਮਹਾਰਾਜ ਇੱਥੇ ਮਿਲਿਆ ਮਿਲਿਆ ਬਾਹਰ ਜਾ ਕੇ ਫੇਰ ਟੱਕਰੇ।
ਜੀ ਜੀ ਜੀ
ਹੁਣ ਨਿਆਣੇ ਰਸ ਪੀ ਕੇ ਗਏ ਆ। ਆ ਕੈਮਰੇ ਸਕੂਲ ਦੀ ਬੱਸ ਵਾ,
ਜੀ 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 ਜੀ
ਨਿਆਣੇ ਰਸ ਪੀਂਦੇ ਆ ਸਾਰੇ।
ਜੀ
ਪਰ ਇਹ ਆ ਜਾਣੀ ਮਹਾਰਾਜ ਇੱਦਾਂ ਮਿਠਾਸ ਰੱਖੇ, ਹਰ ਸਾਲ ਦਿਨੋਂ ਦਿਨ ਲੰਗਰ ਵਧੇ।
ਜੀ। ਮਿਠਾਸ ਵਧੇ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇੰਨਾ ਹੀ ਮੇਲਾ ਵਧੀ ਜਾਵੇ, ਪਰਮਾਤਮਾ ਸਾਤੋਂ ਸੇਵਾ।
ਆਓ ਸਕੂਲ ਦੀ ਬੱਸ ਇੱਕ ਹੋਰ ਆ ਗਈ ਆ।
ਇਹ ਕੇਸੀ ਕਾਲਜ ਦੀ ਆ ਜੀ, ਇਹ ਵੀ ਬੱਚੇ ਸਾਰੇ ਰਸ ਪੀ ਕੇ ਜਾਂਦੇ ਹਰ ਸਾਲ।
ਹੂੰ ਜੀ ਜੀ ਜੀ।
ਪੜਾਓ ਪੜਾਓ। ਬਾਕੀ ਇੱਦਾਂ ਮੇਰੇ ਮਾਧਿਅਮ ਰਾਹੀਂ ਤਾਂ ਇਹੀ ਆ ਹਰ ਬੰਦੇ ਨੂੰ ਬੇਨਤੀ ਕਿ ਗੁਰੂ ਦੇ ਚਰਨਾਂ 'ਚ ਜਦੋਂ ਆਪਾਂ ਸੇਵਾ ਕਰਦੇ ਹਾਂ, ਇਹਦਾ ਫਲ ਮਹਾਰਾਜ ਆਪੇ ਦਿੰਦਾ।
ਹੂੰ
ਜਿੰਨਾ ਉਹ ਵੱਧ ਵੱਧ ਕਰਾਈ ਜਾਂਦਾ, ਉਨਾ ਅਸੀਂ ਕਰੀ ਜਾਂਦੇ ਹਾਂ। ਸਾਡਾ ਮਨ ਇਹੀ ਹੁੰਦਾ ਵੀ ਸੇਵਾ ਕਰੋ, ਮਹਾਰਾਜ ਆਪੇ ਹੀ ਮਿਹਨਤਾਂ ਬਰਕਤਾਂ ਪਾਈ ਜਾਂਦਾ।
ਬਸ ਬੇਨਤੀ ਇਹੀ ਹੈ ਕਿ ਆਪਣੇ ਚਰਨਾਂ ਤੋਂ ਦੂਰ ਨਾ ਕਰਿਓ, ਹਨਾ?
ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਕੋਈ ਵੀ ਮਹਾਰਾਜ ਸਾਤੇ ਸਾਨੂੰ ਕਿ ਆਪਣੇ ਚਰਨਾਂ ਤੋਂ ਦੂਰ ਨਾ ਕਰੀ, ਅਸੀਂ ਤੇਰੇ ਲੜ ਇੱਦਾਂ ਹੀ ਲੱਗੇ ਰਹਿਣਾ, ਇੱਦਾਂ ਹੀ ਸੇਵਾ ਕਰੀ ਜਾਣੀ।
ਹੂੰ ਹੂੰ ਦੇਖੋ, ਇੱਕ ਵਾਰੀ ਫਿਰ ਅਸੀਂ ਵੀ ਹੁਣ ਰਸ ਪੀ ਲਈਏ, ਦਿਲ ਬਹੁਤ ਕਰਦਾ ਪਿਆ, ਤੁਹਾਡੇ 'ਚ ਮਿਠਾਸ ਭਰੀ ਪਈ ਹੈ।
ਆ ਪੀਓ ਪੀਓ, ਲਾਈਵ ਲਾਈਵ ਪੀਓ, ਲਾਈਵ ਪੀਓ, ਪੀਓ ਪੁੱਤ ਰਸ ਪੀਓ। ਆਓ ਜੀ ਆਓ ਜੀ।
ਆਓ ਜੀ, ਆਓ ਜੀ ਖਾਲਸਾ ਜੀ, ਆਓ ਖਾਲਸਾ ਜੀ।
ਪੀਵੀ ਬੱਤੀ ਵਾਲਾ ਵੀ ਪੀਓ।
ਨਹੀਂ, ਬੋਤਲ ਭਰ ਕੇ ਲੈ ਜਾਣੀ, ਕੋਈ ਗੱਲ ਨਹੀਂ। ਹੋਰ ਠੀਕ ਠਾਕ ਹੋ ਜੀ? ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂ ਪੀਓ ਜੀ ਪੀਓ।
ਸੇਵਾਦਾਰ ਆਪਾਂ ਸਾਰੇ ਇੱਕ ਵਾਰੀ ਵੀ ਤਸਵੀਰਾਂ ਦਿਖਾ ਦਈਏ।
ਲਓ ਜੀ ਲਾਈਵ ਪੀਓ, ਲਾਈਵ। ਲਓ ਜੀ ਕੈਮਰਾਮੈਨ ਵੀ ਪੀ ਲਵੇ ਸਾਡਾ, ਕੈਮਰਾਮੈਨ ਵੀ ਪੀ ਲਵੇ ਕੈਮਰਾ।
ਕਮਾਲ ਹੈ, ਕਮਾਲ ਹੈ, ਸੱਚੀ ਕਮਾਲ ਹੈ। ਸਾਲ ਬਾਅਦ ਪੀਤੀ ਹੈ ਤਾਂ ਦੀ ਰਸ ਵੇਦਾਰ ਪਈ।
ਹਾਂ ਪੂਰੇ ਸਾਲ ਬਾਅਦ, ਪਿਛਲੇ ਸਾਲ ਆਪਾਂ ਬਾਰਾਂ ਤਰੀਕ ਨੂੰ ਲੰਗਰ ਸੀ ਸਾਡਾ।
ਹੂੰ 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 ਬਹੁਤ ਫਰਕ ਹੈ ਸ਼ਹਿਰ ਨਾਲ।
ਜ਼ਿਆਦਾ ਆਪਾਂ ਸਾਰਿਆਂ ਨੇ ਇੱਥੇ ਬਹੁਤ ਗੱਲਾਂ ਬਾਤਾਂ ਵੀ ਕੀਤੀਆਂ, ਸਾਰੇ ਬਹੁਤ ਸੋਹਣਾ ਪ੍ਰੋਗਰਾਮ ਚੱਲਦਾ ਸੀ। ਔਰ ਹੁਣ ਵੀ ਇੱਦਾਂ ਹੀ ਆ, ਮਹਾਰਾਜ ਤੰਦਰੁਸਤੀ ਬਣਾਈ ਰੱਖੇ।
ਅੱਛਾ, ਠੰਡਕ ਹੈ, ਕੜੱਤਣ ਬਿਲਕੁਲ ਨਹੀਂ।
ਨਹੀਂ ਪੂਰੀ ਐਨ ਨਿੰਬੂ ਆਦਿ ਕਰ। ਸਾਡਾ ਇੱਕ ਹੋਰ ਭਰਾ ਇਹ ਵੀ ਬਹੁਤ ਸੇਵਾ ਕਰਦਾ ਸਾਡੀ।
ਤੁਸੀਂ ਨਾ ਜਦੋਂ ਆਪਾਂ ਪਿੱਛੇ ਬੇਲਣੇ ਕੋਲ ਖੜੇ ਸੀ, ਤੁਸੀਂ ਕਿਹਾ ਕਿ ਠੰਡਾ ਠੰਡਾ ਮਹਿਸੂਸ ਹੋਊਗਾ, ਮੈਨੂੰ ਲੱਗਿਆ ਸੀ ਸਰਪੰਚ ਸਾਹਿਬ ਨੇ ਕਹਿ ਦਿੱਤਾ ਪਰ ਸੇਕ ਤਾਂ ਇੰਨਾ, ਪਰ ਸੱਚੀ ਠੰਡਾ ਠੰਡਾ ਮਹਿਸੂਸ ਹੋ ਰਿਹਾ।
ਨਹੀਂ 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 ਠੰਡਾ ਠੰਡਾ ਵੀ ਪੂਰਾ ਐਨ, ਕਿਉਂਕਿ ਦੇਖੋ ਪੂਰੀ ਟਰੈਲੀ ਨਾ ਬਾਰਾਂ ਕੈਨ ਬਰਫ਼ ਦੇ ਲੈਂਦੇ ਸੀ।
ਹੂੰ ਹੂੰ ਹੂੰ
ਕੈਮਰਾਮੈਨ ਦਾ ਹਾਲ ਦੇਵੇ ਬੇਸ਼ੱਕ, ਬਾਰਾਂ ਕੈਨ ਦੇ ਵਿੱਚੋਂ ਦੋ ਕੁ ਰਹਿ ਗਏ ਹੁਣ, ਇਹ ਵੀ ਬਸ ਮੈਂ ਭੇਜਣ ਲੱਗਾ ਦੁਬਾਰਾ ਫਿਰ ਛੇ।
ਅੱਛਾ, ਕੋਕਾ Cola ਤਾਂ ਐਵੇਂ ਇੱਕ ਐਕਟਰਾਂ ਨੇ ਮਸ਼ਹੂਰ ਕਰਤੀ, ਅਸਲੀ ਠੰਡਾ ਤਾਂ ਆਹ ਆ।
ਓਏ ਮੈਂ ਮੈਂ ਦੇਖੋ ਅਸਲੀ ਪਿਓਰ ਕੋਕਾ Cola ਤਾਂ ਇੱਕ ਬਣ ਗਿਆ, ਦੇਖੋ ਹੁਣ ਅੱਜ ਕੱਲ੍ਹ ਹੋ ਗਈ ਮਸ਼ਹੂਰੀ ਵਿਆਹਾਂ ਸ਼ਾਦੀਆਂ ਦੇ ਵਿੱਚ, ਪਰ ਜੋ ਇੱਥੇ ਰਸ ਦੀ ਠੰਡਕ ਹੋਏ ਨਾ
ਹਾਂ ਹੂੰ ਇਹ ਚ ਮਿਨਰਲ ਮਿਨਰਲ ਵੀ ਬਹੁਤ ਹੈ ਜੀ, ਆਇਰਨ, ਪੋਟਾਸ਼ੀਅਮ ਸਾਰਾ ਕੁਝ ਇਹਦੇ ਚ।
ਉਹ ਨਹੀਂ ਮਿਲੂਗੀ। ਹਾਂ ਇਹਦੇ ਵਿੱਚ ਬਹੁਤ ਤੱਤਵ ਆ,
ਹੂੰ ਅੱਛਾ, ਖੰਡ ਖੰਡ ਜਿਹੜੀ ਆ ਸਰੀਰ ਲਈ ਘਾਤਕ ਹੈ, ਲੇਕਿਨ ਇਹ ਘਾਤਕ ਨਹੀਂ ਆ, ਮਿਨਰਲ ਆ ਸਿੱਧਾ।
ਇਹ ਤਾਂ ਬਹੁਤ ਨੰਬਰ ਵਨ। ਹਾਂ ਬਿਲਕੁਲ ਸਾਫ ਸੁਥਰੀ, ਕੋਈ ਦੂਈ ਨਹੀਂ ਹੈ, ਕੋਈ ਦੂਆ ਨਹੀਂ ਹੈ, ਬਿਲਕੁਲ ਤੁਹਾਡੇ ਸੌ ਤੱਤਾਂ ਦੇ ਗੰਨੇ ਦੇ ਰਸ ਦੇ ਆ।
ਹੂੰ
ਉਹ ਦੁੱਧ ਰੱਖਿਆ। ਬਾਕੀ
ਖਾਲਸਾ ਜੀ ਕੁਛ ਕਹੋਗੇ?
ਨਹੀਂ ਜੀ, ਰਸ ਵਸ ਵਾਸਤੇ ਕਹਿਣਾ ਚਾਹਾਂਗੇ।
ਉਹ ਠੀਕ ਠਾਕ ਹੋ?
ਹਾਂਜੀ, ਠੀਕ ਆ।
ਕਿਹੜੇ ਸਕੂਲੇ ਪੜ੍ਹਦੇ ਆ?
ਇਹ ਮੈਂ ਸ਼ਿਵ ਚੰਦ ਸਕੂਲ ਪੜ੍ਹਦਾ ਇੱਥੇ।
ਠੀਕ ਹੈ। ਪਿੰਡ ਕਿਹੜਾ ਆਪਣਾ?
ਇਹ ਭੰਗਲਾਂ ਦਾ ਜੀ।
ਭੰਗਲਾਂ ਦੇ ਇਹਦਾ ਮੁੰਡੇ
ਭੰਗਲਾਂ ਦਾ।
ਆ ਚਾ- ਚਾਚਾ ਹੀ ਆ ਮੇਰੇ।
ਇਹ ਤਾਂ
ਇਹ ਤਾਂ ਬਹੁਤ ਬੀਬੇ ਮੁੰਡੇ ਆ।
ਸਰਪੰਚ ਦੇ ਬੂਟੇ ਹੀ ਬਹੁਤ ਜਗ੍ਹਾ ਲੱਗੇ ਹੋਏ ਆ, ਕੀ ਕਰੀਏ, ਸਰਪੰਚ ਦਾ ਪਿਆਰ ਹੀ ਬਹੁਤ ਜਗ੍ਹਾ। ਠੀਕ ਹੈ ਛੋਟੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਲੱਗਿਆ ਮਿਲ ਕੇ। ਬੱਸਾਂ ਜਿਹੜੀਆਂ ਰੁਕਦੀਆਂ ਔਰ ਬੱਸਾਂ 'ਚ ਸੇਕ ਜ਼ਿਆਦਾ ਲੱਗਦਾ, ਉਹ ਦੇਖ ਜਿਹੜੇ ਯਾਤਰੀ ਆ ਜਿਹੜੇ ਸਮਝਦੇ ਇਸ ਪਿਆਰ ਨੂੰ, ਆਹ ਦੇਖੋ, ਆਹ ਦੇ ਇੱਧਰ ਦਿਖਾ ਵੀ ਸੀਨ ਵਜੇ। ਤਾਂ ਇਹ ਸਾਡੇ ਪੰਜਾਬ ਦੀ ਭਾਵਨਾ, ਗੁਰੂਆਂ ਦੀ ਬਖਸ਼ਿਆ ਹੋਇਆ, ਗੁਰੂਆਂ ਦਾ ਜਿਹੜਾ ਬਖਸ਼ਿਆ ਹੋਇਆ ਫਲਸਫਾ ਆ, ਉਹਦੇ ਤੇ ਸੰਗਤ ਜਦ ਚੱਲਦੀ ਹੈ ਤਾਂ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਲੰਗਰ ਨੂੰ ਬਖਸ਼ ਹੈ ਮਹਾਰਾਜ ਦੀ, ਮਹਾਰਾਜ ਵੱਲੋਂ ਹੀ ਜਿਹੜੀ ਮਿਠਾਸ ਹੈ ਉਹ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਲੰਗਰ ਨੂੰ ਬਖਸ਼ ਹੀ ਹੁੰਦੀ ਹੈ।
ਕਹਿ ਤਾ ਦੇਖੋ ਲੰਗਰ ਨੂੰ ਨਾ ਜਦੋਂ ਅਰਦਾਸ ਹੋ ਕੇ ਭੇਟਾ ਲੱਗ ਜਾਂਦੀ ਕਿਰਪਾਨ ਦੀ,
ਹਾਂ,
ਲੰਗਰ ਦੀ ਤਾਂ ਮਹਾਰਾਜ ਇੰਨੀ ਕਿਰਪਾ ਹੋ ਜਾਂਦੀ ਆ। ਇਹ ਤਾਂ ras da Langer ਵਾ ਹੈ ਹੀ ਮਿੱਠਾ।
ਹੂੰ,
ਆਪਾਂ ਦਾਲਾਂ ਸਬਜ਼ੀਆਂ ਰੋਟੀਆਂ ਪ੍ਰਸ਼ਾਦਿਆਂ ਦੇ ਲੰਗਰ ਲਾਉਂਦੇ, ਉਹ ਵੀ ਮਹਾਰਾਜ ਆਪੇ ਕਰ ਦਿੰਦਾ ਦਵਾਈ।
ਉਹ ਤਾਂ ਦਵਾਈ ਬਣ ਜਾਂਦੀ ਹੈ।
ਉਹ ਤਾਂ ਕਿਰਪਾਨ ਦੀ ਅਰਦਾਸ 'ਚ ਇੰਨੀ ਕੁ ਭੇਟਾ ਆ, ਇੰਨੀ ਕੁ ਜਦੋਂ ਭੇਟਾ ਲੱਗਦੀ, ਉਹ ਤਾਂ ਆਪਾਂ ਕੋਈ ਵੀ ਕਹਿ ਹੀ ਨਹੀਂ ਸਕਦਾ ਕੁਛ ਵੀ।
ਜੀ ਜੀ। ਚਾਈ ਚਾਈ ਲੋਕ ਡੋਲੂ ਲੈ ਕੇ ਆ ਰਹੇ ਆ, ਬੋਤਲ ਲੈ ਕੇ ਆ ਰਹੇ ਆ।
ਸਕੂਲਾਂ ਦੇ ਬੱਚਿਆਂ ਦੀਆਂ ਵੀ ਪਾਨੇ ਆ ਇੱਥੇ, ਕੋਈ ਇੱਦਾਂ ਦੀ ਨਹੀਂ।
ਹਾਂ, ਉਹ ਉਹ ਸਕੂਲ ਦੀ ਬੱਸ ਦਾ ਡਰਾਈਵਰ ਹੈ।
ਹਾਂ, ਖੁੱਲ੍ਹੀ ਛੁੱਟੀ ਇੱਥੇ, ਜਿਹੜਾ ਵੀ ਆਉਂਦਾ ਕਿਸੇ ਨੂੰ ਕੋਈ ਫਰਕ ਨਹੀਂ ਹੈ, ਸਾਰੇ ਆਪਣੇ ਹੀ, ਇਹ ਵੀ ਘਟਾਰੋਂ ਤੋਂ ਆਪਣੇ ਹੀ ਆ ਭਾਈ ਬੰਦ ਵਾ ਸਾਰੇ ਬੜਾ, ਕਿਉਂਕਿ ਜਿੰਨੇ ਵੀ ਆਜੋ ਆਜੋ ਆਪਣੇ ਸਾਰੇ ਬੰਦੇ ਬੈਠੀਏ,
ਹੂੰ ਜੀ ਜੀ ਜੀ। ਚਲੋ ਪਿੱਛੇ ਇੱਕ ਵਾਰ ਦਿਖਾ ਦਈਏ ਤੇ ਉਸ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਨੂੰ ਮਿਲ ਲਈਏ। ਸਰਪੰਚ ਸਾਹਿਬ ਦੇ ਫਾਦਰ ਸਾਹਿਬ ਵੀ ਇੱਥੇ ਬੈਠੇ ਨੇ, ਡਿਊਟੀ ਦਿੰਦੇ ਨੇ ਪੂਰੀ ਹਮੇਸ਼ਾ ਹਰ ਸਾਲ। ਭਾਈ ਸਾਹਿਬ ਵੀ ਇੱਧਰ ਦੇਖੋ ਕਿੰਨੀ ਮਨ ਲਾ ਕੇ ਸੇਵਾ ਕਰ ਰਹੇ ਆ।
ਇਹ ਵੀ ਯੂਥ ਆਪਣਾ ਹੀ ਆ ਮੁੰਡੇ, ਇਹਨਾਂ ਦੀ ਲਾਓ ਗੱਲਬਾਤ ਮਾੜੀ।
ਆਹ ਵੀਰ ਨੇ ਬਹੁਤ ਮਿਹਨਤ ਕੀਤੀ ਆ ਵੀ, ਆਹ ਮੋਢਾ ਜਿਉਂਦਾ ਵਸਦਾ ਰਵੇ ਹੈ।
ਠੀਕ ਹੈ, ਠੀਕ ਹੈ, ਹਾਂਜੀ।
ਠੀਕ ਹੈ, ਕਿੰਨਾ ਕੁ ਭਾਰ ਹੋ ਜਾਂਦਾ ਫਿਰ?
ਵਧੀਆ ਜੀ। ਨਹੀਂ, ਥੋੜਾ ਹੀ ਆ, ਪੰਜਾਹ ਪਚਵੰਜਾ ਕਿੱਲੋ ਹੋਣਾ।
ਚਲੋ ਮਹਾਰਾਜ ਚੜ੍ਹਦੀ ਕਲਾ ਹੀ ਰੱਖਣ ਤੁਹਾਨੂੰ।
ਚੱਕ ਹੋ ਜਾਂਦਾ ਸੌਖਾ।
ਠੀਕ ਹੈ। ਤਾਂ ਇਹ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਪਿਛਲੇ ਸਾਲ ਵੀ ਆਪਾਂ ਗੱਲਬਾਤ ਕੀਤੀ ਸੀਗੀ।
ਹਾਂਜੀ ਹਾਂਜੀ ਹਾਂਜੀ,
ਸਰਪੰਚ ਸਾਹਿਬ, ਮੈਂ ਕਹਿੰਦਾ ਬਾਪੂ ਦੇ ਚਿਹਰੇ ਤੇ ਪਿਛਲੇ ਸਾਲ ਨਾਲੋਂ ਜ਼ਿਆਦਾ ਨੂਰ ਐਤਕੀ।
ਅੱਗੇ ਨਹੀਂ ਪਰੋਂ ਆਪਰੇਸ਼ਨ ਹੋਇਆ ਸੀ ਨਾ ਤਾਜ਼ਾ ਰੀੜ੍ਹ ਦੀ ਹੱਡੀ ਦਾ, ਉਸ ਵੇਲੇ ਤਾਂ ਐਵੇਂ ਇੱਥੇ ਮਾੜੇ ਜਿਹੇ ਲਿਆਂਦੇ ਸੀਗੇ ਕਿ ਜਿਹੜਾ ਹੁਣ ਵਾ ਹੁਣ ਬਿਲਕੁਲ ਸਹੀ ਹੈ।
ਅੱਛਾ, ਹੂੰ, ਹਾਂ, ਹੁਣ ਕਮਾਂਡ ਚੱਲਦੀ ਪੂਰੀ ਫਿਰ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ, ਪੂਰੀ
ਮੈਨੂੰ ਅੰਕਲ ਨੂੰ ਦੇਖ ਕੇ ਲੱਕੀ ਮਲੈਤ ਦੀ ਯਾਦ ਆ ਗਈ, ਪੂਰਾ ਮੜੰਗਾ ਲੱਕੀ ਦਾ ਅੰਕਲ ਦਾ ਹੀ ਹੈ, ਹਨਾ ਜੀ?
ਕੋਈ ਇਹ ਸੇਮ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਫਿਰ ਮਾਹੌਲ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ। ਮਾਹੌਲ ਤਾਂ ਤੁਹਾਡੇ ਸਾਹਮਣੇ ਹੀ ਹੈ, ਦੇਖੋ ਰੌਣਕਾਂ ਲੱਗੀਆਂ ਪਈਆਂ।
ਹੂੰ, ਹਾਂ
ਹਰ ਸਾਲ ਇੱਦਾਂ ਹੀ ਹੁੰਦੀ ਹੈ ਜੀ।
ਜੀ
ਉਹ ਰਾਜੇ ਦੀ ਮਿਹਰ ਹੋ ਜਾਂਦੀ ਰਾਜਾ ਸਾਹਿਬ ਦੀ।
ਜੀ।
ਹਾਂਜੀ
ਤੇ ਸਰਪੰਚ ਵੀ ਪੂਰਾ ਫਿਰ ਜ਼ੋਰ ਮਾਰਦਾ।
ਹਾਂਜੀ ਹਾਂਜੀ, ਮਿੱਤਰ ਸੱਜਣ ਬਹੁਤ ਆ, ਸਰਪੰਚ ਵੀ ਪੂਰਾ ਜ਼ੋਰ ਮਾਰਦਾ।
ਜੀ ਜੀ
ਇਹ ਬਾਬਾ ਜੀ ਹਾਂ, ਰਾਜਾ ਸਾਹਿਬ ਦਾ ਮੇਲਾ ਆ ਜਾਂਦਾ, ਉੱਥੇ ਵੀ ਬਹੁਤ ਪੂਰੀ ਰੂਹ ਨਾਲ ਕਰਦੇ ਆ ਜੀ ਕੰਮ ਸਾਰਾ।
ਜੀ। ਅੱਛਾ ਬਾਪੂ ਜੀ, ਇੱਕ ਗੱਲ ਹੋਰ ਹੈ, ਤੁਹਾਡਾ ਤਾਂ ਵੱਡਾ ਤਜਰਬਾ, ਜਿੱਦਾਂ ਜਿੱਦਾਂ ਸੰਗਤ ਰੁਕੀ ਜਾਂਦੀ ਹੈ ਉਹ ਪੀ ਕੇ ਜਾਂਦੇ ਆ, ਜਿਹੜੀ ਉਹਨਾਂ ਦੇ ਚਿਹਰੇ ਤੇ ਤਸੱਲੀ ਆਉਂਦੀ ਦੇਖ ਕੇ ਆਪਣੇ ਮਨ ਨੂੰ ਬਹੁਤ ਧਰਵਾਸ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਠੰਡ ਗਰਮੀ ਬਹੁਤ ਆ, ਹਾਂ ਸੇਕ ਲੱਗਦਾ।
ਸੇਕ ਆ।
ਕਈ ਤਾਂ ਰੋਕਦੇ ਨਹੀਂ, ਜਿਹੜੇ ਰੋਕ ਲੈਂਦੇ ਉਹਨਾਂ ਦਾ ਧੰਨਵਾਦ ਬਹੁਤ ਆ ਜੀ।
ਹਾਂ
ਨਿਆਣੇ ਪੀ ਲੈਂਦੇ ਆ ਪਾਣੀ, ਬੱਸਾਂ 'ਚ ਵੀ ਸਾਰੇ ਪੀ ਕੇ ਜਾਂਦੇ ਆ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਸਮਾਂ।
ਜੀ ਜੀ, ਦੇਖੋ ਸਿਆਣੇ ਦੀ ਗੱਲ ਸਿਆਣੀ ਹੁੰਦੀ। ਬਾਪੂ ਜੀ ਕਹਿੰਦੇ ਕਿ ਜਿਹੜੇ ਰੋਕਦੇ ਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਰੋਕਿਆ। ਬਹੁਤ ਸ਼ੁਕਰੀਆ ਬਾਪੂ ਜੀ, ਬਹੁਤ ਮਿਹਰਬਾਨੀ। ਤੁਸੀਂ ਕੋਈ ਗੱਲ ਕਹਿਣਾ ਚਾਹੋਗੇ ਜੀ?
ਨਹੀਂ ਨਹੀਂ, ਠੀਕ ਆ ਗੱਲ ਹੈ। ਸਰਪੰਚ ਸੇਵਾ ਬਹੁਤ ਕਰਦਾ ਹਰੇਕ ਸਾਲ, ਬਹੁਤ ਸੇਵਾ ਕਰਦਾ।
ਜੀ ਜੀ
ਹਾਂ, ਟਰੈਲੀਆਂ ਦੋ ਤਿੰਨ ਲਾ ਦਿੰਦਾ ਗੰਨਿਆਂ ਦੀਆਂ।
ਜੀ ਜੀ ਦੋ ਬੇਲਣੇ ਵੀ ਲਾਏ ਆ।
ਖਰਚਾ ਬਹੁਤ, ਹਾਂ, ਖਰਚਾ ਬਹੁਤ ਕਰਦਾ।
ਸਰਪੰਚ ਸਾਹਿਬ, ਸਿਆਣੇ ਦੀ ਗੱਲ ਸਿਆਣੀ ਹੁੰਦੀ। ਬਾਪੂ ਕਹਿੰਦਾ ਕਿ ਜਿਹੜੇ ਰੋਕਦੇ ਆ ਪਹਿਲਾ ਧੰਨਵਾਦ ਉਹਨਾਂ ਦਾ ਕਿ ਰੋਕਦੇ ਆ।
ਹਾਂ, ਪਹਿਲਾਂ ਦੇਖੋ, ਪਹਿਲਾਂ ਧੰਨਵਾਦ ਤਾਂ ਉਹਨਾਂ ਦਾ ਬਣਦਾ ਜਿਹੜੇ ਸਾਡੇ ਲੰਗਰ ਤੇ ਟਰੱਕਾਂ ਬੱਸਾਂ ਵਾਲਿਆਂ ਦਾ, ਡਰਾਈਵਰ ਡਰਾਈਵਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹਾਂ ਹਾਂ, ਗੱਡੀਆਂ ਵਾਲੇ ਸਾਰਿਆਂ ਦਾ ਹੀ ਜਿਹੜੇ ਰੁਕਦੇ ਆ।
ਦੇਖੋ, ਇੱਕ ਡਰਾਈਵਰ ਨੇ ਸੌ ਬੱਸ ਸੌ ਬੰਦੇ ਨੇ ਰੋਕਣਾ, ਸੌ ਬੰਦਾ ਰਸ ਪੀ ਕੇ ਜਾਊਗਾ।
ਹਾਂ ਹਾਂ,
ਜੇ ਹੁਣ ਇੱਕ ਡਰਾਈਵਰ ਦੀ ਵਜ੍ਹਾ ਨਾਲ ਭਜਾ ਕੇ ਲੰਘਾ ਲਵੇ, ਉਹ ਸਾਰੇ ਅੰਦਰੋਂ ਅੰਦਰ ਹੀ ਅੰਦਰੋਂ ਅੰਦਰ ਹੀ ਅੰਦਰੋਂ ਅੰਦਰ, ਯਾਰ ਰਸ ਨਹੀਂ ਪਿਲਾਈ ਸਾਨੂੰ ਇਹਨੇ।
ਆਪਣਾ ਤਾਂ ਬੜੀ ਜੀ ਵੱਜ ਜਾਂਦੀ। ਜੀ ਜੀ ਜੀ
ਹੁਣ ਇੱਕ ਡਰਾਈਵਰ ਦੇਖੋ, ਸਕੂਲ ਦੇ ਬੱਚੇ ਆ, ਉਹ ਹਰ ਬੱਚਾ ਚਾਹੁੰਦਾ ਰਸ ਅੱਜ ਕੱਲ੍ਹ ਪੀਣਾ।
ਹੂੰ ਜੀ।
ਮੈਂ ਹੀ ਬੰਦ ਕੀਤੀ, ਉਹ ਮੈਂ ਹੀ ਬੰਦ ਕੀਤੀ, ਚਲਾ ਦੇ ਚਲਾ ਦੇ, ਉਹ ਭਰਿਆ ਨਹੀਂ, ਚਲਾ ਦੇ, ਉੱਧਰ ਚਲਾ ਦੇ।
ਦੇਖੋ ਸਰਪੰਚ ਗੱਲਬਾਤ ਦੇ ਨਾਲ ਨਾਲ ਉਧਰ ਵੀ ਧਿਆਨ ਰੱਖਦੇ। ਸਰਪੰਚ ਸਾਹਿਬ, ਤੁਹਾਨੂੰ ਬਹੁਤਾ ਬਹੁਤਾ ਤੰਗ ਨਹੀਂ ਕਰਨਾ, ਤੁਸੀਂ ਸੇਵਾ ਨਿਭਾਓ, ਉਪਰਾਲਾ ਬਹੁਤ ਅੱਛਾ, ਬਹੁਤ ਬਹੁਤ ਸ਼ੁਕਰੀਆ।
ਚੱਲ ਪਈ ਆ, ਚੱਲ ਪਈ ਦੀਪੇ, ਚੱਲ ਪਈ। ਨਹੀਂ ਨਹੀਂ, ਕੋਈ ਨਹੀਂ। ਪੀਬੀ ਬੱਤੀ ਦਾ ਫਿਰ ਵੀ ਮੇਰਾ ਤਹਿ ਦਿਲੋਂ ਧੰਨਵਾਦ ਆ ਪੀਬੀ ਬੱਤੀ ਦਾ ਕਿ ਸਾਡੇ ਹਰ ਮੇਲੇ ਤੇ ਪਹੁੰਚਦੇ ਆ ਤੁਸੀਂ। ਮੈਂ ਕਹਿੰਦਾ ਪੀਬੀ ਬੱਤੀ ਚੜ੍ਹਦੀਆਂ ਕਲਾਂ 'ਚ ਰਹੇ, ਸਾਰੇ ਦਿਨੋਂ ਦਿਨ ਤੁਹਾਡਾ ਚੈਨਲ ਤਰੱਕੀਆਂ ਕਰੇ ਔਰ ਸਾਡੇ ਸੂਰੀ ਸਾਹਿਬ ਕੈਮਰਾਮੈਨ ਵਿਜੇ, ਔਰ ਤਹਿ ਦਿਲੋਂ ਮੇਰਾ ਧੰਨਵਾਦ ਕਰਦਾ ਸਾਰਿਆਂ ਦਾ।
ਚਲੋ ਸਰਪੰਚ ਸਾਹਿਬ, ਤੁਸੀਂ ਵੱਡੇ ਭਰਾ ਆ, ਜਦ ਮਰਜ਼ੀ ਹੁਕਮ ਲਾ ਦਿਆ ਕਰੋ, ਜਿੱਥੇ ਮਰਜ਼ੀ ਲਾਉਂਗੇ, ਜਿੱਦਾਂ ਤੁਸੀਂ ਖੜਦੇ ਆ, ਜਿੰਨੇ ਕੁ ਜੋਗੇ ਅਸੀਂ ਵੀ ਜ਼ਰੂਰ ਖੜਾਂਗੇ। ਬਹੁਤ ਸ਼ੁਕਰੀਆ। ਔਰ ਜਾਂਦੇ ਜਾਂਦੇ ਫਿਰ ਤੋਂ ਤਸਵੀਰਾਂ ਦਿਖਾ ਦੇਣੀਆਂ ਉਧਰ, ਕਿਉਂਕਿ ਜਿਹੜੇ ਸੇਵਾ ਕਰ ਰਹੇ ਆ ਬਾਪੂ ਜੀ, ਬਹੁਤ
ਵਿਸਾਖੀ ਮੇਲੇ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਔਰ ਸੇਵਾਦਾਰਾਂ ਦਾ।
ਸਾਰੇ ਸੇਵਾਦਾਰਾਂ ਦਾ ਧੰਨਵਾਦ।
ਇੱਕ ਵਾਰੀ ਫੇਰ ਕੈਮਰਾਮੈਨ ਨੂੰ ਆਪੇ ਵੇਲਣੇ ਦਾ ਹਾਲ ਦਿਓ।
ਜੀ ਜੀ, ਪਰ ਗੱਲ ਮੈਂ ਉਹੀ ਕਹਿਣੀ ਆ ਵਿਜੇ, ਆਹ ਗੱਠ ਵੀ ਨਹੀਂ ਹੋਣੀ ਚਾਹੀਦੀ ਜ਼ਿੰਦਗੀ 'ਚ।
ਇਹ ਗੱਠ 'ਚ ਰਸ ਨਹੀਂ, ਇਹ 'ਚ ਰਸ ਵਾ।
ਇਹ 'ਚ ਰਸ ਆ, ਗੱਠ 'ਚ
ਇਹ ਇਹ ਆਪਾਂ ਗੱਠ ਦਾ ਪੈਦਾ ਹੋਣੇ ਨਹੀਂ ਦੇਣੀ।
ਗੱਠ ਨਹੀਂ ਹੋਣ ਦੇਣੀ, ਬਸ ਬਿਨਾਂ ਗੱਠ ਤੋਂ ਚੱਲਣਾ। ਤਾਂ ਦੇਖੋ ਸਾਡੇ ਭਰਾ,
ਜਿਹੜਾ ਗੱਠ ਬਣਾਓ ਉਹਦੀ ਮਿਹਨਤ ਕਰ ਲੈਣੀ ਹੈ ਬਾਬਾ, ਗੱਠ ਨਾ ਪਾਏ।
ਹਾਂ ਹਾਂ, ਕਹਿੰਦੇ ਕਿ ਝਮੇਲੇ ਛੱਡ ਕੇ ਘਰ ਦੇ ਸਾਰੇ ਦਿਲ ਨਾਲ ਸੇਵਾ ਨੇ ਕਰਦੇ, ਤੇ ਝਮੇਲੇ ਝਮੂਲੇ ਪਿੱਛੇ ਸੱਟੇ ਪਏ ਆ ਸਾਰਿਆਂ ਨੇ।
ਹਾਂ ਬਿਲਕੁਲ।
ਅੱਜ ਕੁਛ ਯਾਦ ਨਹੀਂ ਆ, ਅੱਜ ਬਸ ਯਾਦ ਆ ਤਾਂ ਇੰਨਾ ਕੁ ਯਾਦ ਹੈ ਕਿ ਅੱਜ ਰਸ ਪਿਲਾਉਣੀ ਹੈ ਤੇ ਜ਼ਿੰਦਗੀ ਵਿੱਚ ਰਸ ਭਰਨਾ। ਔਰ ਇੱਕ ਵਾਰੀ ਜਿਹੜਾ ਗੰਨਾ ਬੇਲਣੇ ਚੋਂ ਨਿਕਲ ਜਾਂਦਾ, ਦੂਜੀ ਵਾਰੀ ਨਹੀਂ ਪੀੜਿਆ ਜਾਂਦਾ। ਫਿਲਟਰ ਦੋ ਤਿੰਨ ਵਾਰ ਕੀਤਾ ਜਾਂਦਾ, ਉਸ ਤੋਂ ਬਾਅਦ ਤੁਸੀਂ ਦੇਖ ਲਿਆ ਕਿ ਫਰੰਟ ਤੇ ਵੀ ਬਰੀਕ ਚਾਦਰ ਦੇ ਨਾਲ ਵੀ ਫਿਲਟਰ ਕੀਤਾ ਜਾਂਦਾ। ਤਾਂ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਦੇ ਕਰਕੇ ਹੀ ਬਰਕਤਾਂ ਨੇ। ਔਰ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ sarpanch sandeep Singh, ਸਰਪੰਚ ਭੰਗੜਾ ਵਾਲਿਆਂ ਦਾ। ਆਹ ਦੇਖੋ ਕਿੰਨੀ ਖੂਬਸੂਰਤ ਤਸਵੀਰ ਹੈ। ਇਹ ਹੁੰਦਾ ਆਪਣਾਪਨ, ਇਹ ਹੁੰਦੀ ਹਿਊਮੈਨਿਟੀ, ਇਹ ਆ ਭਾਈਚਾਰਾ, ਇਹ ਆ ਗੁਰੂਆਂ ਦੇ ਫਲਸਫੇ ਨੂੰ ਐਨ ਸ਼ਰਧਾ ਨਾਲ ਨਿਭਾਉਣਾ। ਤਾਂ ਇਹ ਪਿਆਰ ਹੈ, ਇਹ ਪਿਆਰ ਬਣਿਆ ਰਵੇ। ਔਰ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਜਿਵੇਂ ਸਾਡੀਆਂ ਪਹਿਲੇ ਪਹਿਲੀਆਂ ਵੀਡੀਓ ਨੂੰ ਪਿਆਰ ਦੇਣ ਉੱਦਾਂ ਹੀ ਪਿਆਰ ਦਿਓਗੇ ਔਰ ਸਾਰਿਆਂ ਨੂੰ ਤੁਸੀਂ ਆਸ਼ੀਰਵਾਦ ਵੀ ਦਿਓਗੇ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ। ਆ ਬੀਬੀਆਂ ਦੇਖੋ ਕਿੰਨੇ ਮਨ ਨਾਲ ਸੇਵਾ ਕਰ ਰਹੀਆਂ। ਆ ਬੱਚਾ ਛੋਟਾ ਜਿਹਾ, ਇਹ ਵੀ ਸਵੇਰ ਦਾ ਲੱਗਿਆ ਹੋਇਆ। ਤਾਂ ਕਿਹੜੀ ਕਿਹੜੀ ਤਸਵੀਰ ਦਿਖਾਈਏ, ਕਿਹੜਾ ਕਿਹੜਾ ਚਿਹਰਾ ਦਿਖਾਈਏ, ਸਾਰੇ ਹੀ ਬਹੁਤ ਪਿਆਰੇ ਨੇ, ਸਾਰੇ ਹੀ ਸਾਡੇ ਬਹੁਤ ਅਜ਼ੀਜ਼ ਨੇ। ਸਰਪੰਚ ਸਾਹਿਬ, ਤੁਸੀਂ ਸਾਨੂੰ ਬੁਲਾਇਆ, ਬਹੁਤ ਚੰਗਾ ਲੱਗਿਆ, ਬਹੁਤ ਸ਼ੁਕਰੀਆ, ਮਿਹਰਬਾਨੀ।
ਬਹੁਤ ਧੰਨਵਾਦ ਜੀ ਮੇਰਾ, ਬਹੁਤ ਬਹੁਤ ਬਹੁਤ।
ਠੀਕ, ਬਣੇ ਰਹਿਣਾ pb32 nawanshahr ਨਾਲ। ਛੋਟੇ ਵੀ dinesh suri, camera person ਵਿਜੇ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।